ਲੌਂਗ ਲਾਚੀ ਵਰਗੀਆਂ ਵੱਡੀਆਂ ਫਿਲਮਾਂ ਬਣਾ ਕੇ ਫਿਲਮੀ ਦੁਨੀਆ ਦੇ ਵਿੱਚ ਆਪਣਾ ਨਾਮ ਕਮਾਉਣ ਵਾਲੇ Amberdeep ਡਾਇਰੈਕਟਰ ਨੂੰ ਤਾਂ ਤੁਸੀਂ ਸਾਰੇ ਜਾਣਦੇ ਹੋਵੋਗੇ ਅਤੇ ਇਹ ਵੀ ਜਾਣਦੇ ਹੋਵੋਗੇ ਕਿ ਬੀਤੇ ਦਿਨ ਉਹਨਾਂ ਨੇ ਆਪਣੀ ਇੱਕ ਮੂਵੀ ਰਿਲੀਜ਼ ਕੀਤੀ ਹੈ, ਜਿਸ ਮੂਵੀ ਦਾ ਨਾਮ ਮਿੱਠੜੇ ਹੈ ਅਤੇ ਮਿੱਠੜੇ ਮੂਵੀ ਦੇ ਵਿੱਚ ਉਹਨਾਂ ਦੇ ਖੁਦ ਬੇਟੇ ਨੇ ਕੰਮ ਕੀਤਾ ਹੈ। ਇਸ ਤੋਂ ਇਲਾਵਾ ਦੱਸਿਆ ਜਾਂਦਾ ਹੈ ਕਿ ਇਹ ਮੂਵੀ ਕਾਫੀ ਹਿੱਟ ਹੋ ਰਹੀ ਹੈ ਅਤੇ ਇਸ ਮੂਵੀ ਦਾ ਕੰਪੀਟੀਸ਼ਨ ਸਿਕਸ ਇੰਚ ਮੂਵੀ ਦੇ ਨਾਲ ਚੱਲ ਰਿਹਾ ਹੈ। ਆਪਣੀ ਮੂਵੀ ਦੀ ਪ੍ਰਮੋਸ਼ਨ ਕਰਦਿਆਂ ਮਿੱਠੜੇ ਮੂਵੀ ਦੇ ਫੇਮਸ ਹੀਰੋ ਯਾਨੀ ਕਿ ਅੰਬਰ ਡਾਇਰੈਕਟਰ ਦੇ ਬੇਟੇ ਲਕਸ਼ਦੀਪ ਸਿੰਘ ਬਹੁਤ ਹੀ ਅਜੀਬ ਹਰਕਤਾਂ ਕਰਦੇ ਹੋਏ ਨਜ਼ਰ ਆ ਰਹੇ ਹਨ। ਲੋਕਾਂ ਦਾ ਕਮੈਂਟਾਂ ਵਿੱਚ ਕਹਿਣਾ ਹੈ ਕਿ ਸਾਨੂੰ ਇਸ ਦੀਆਂ ਹਰਕਤਾਂ ਸਮਝ ਨਹੀਂ ਆ ਰਹੀਆਂ, ਪਰ ਅਸੀਂ ਤੁਹਾਨੂੰ ਦੱਸ ਦਈਏ ਕਿ ਇਹ ਲਕਸ਼ ਦੀ ਪਹਿਲੀ ਮੂਵੀ ਹੈ। ਹੋ ਸਕਦਾ ਹੈ ਕਿ ਉਹ ਨਰਵਸ ਹੋਣ ਜਾਂ ਬਹੁਤ ਸਾਰੇ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਉਹਨਾਂ ਨੂੰ ਸਮਝ ਨਹੀਂ ਆ ਰਿਹਾ ਕਿ ਮੈਂ ਕੀ ਬੋਲਾਂ ਅਤੇ ਕੀ ਨਾ ਬੋਲਾਂ। ਤੁਸੀਂ ਉਹਨਾਂ ਦੀਆਂ ਇਹਨਾਂ ਹਰਕਤਾਂ ਨੂੰ ਕਿਸ ਵੇ ਨਾਲ ਲੈਂਦੇ ਹੋ, ਕਮੈਂਟਾਂ ਵਿੱਚ ਜ਼ਰੂਰ ਦੱਸਣਾ ਅਤੇ ਬਣੇ ਰਹਿਣਾ ਸਾਡੇ ਚੈਨਲ ਦੇ ਨਾਲ।
ਮਿਲਦਾ ਜਿਹੜਾ, ਉਹਦਾ ਬਹੁਤ ਮਜ਼ਾ ਆਉਂਦਾ ਜੀ, ਉਹਦਾ ਸਵਾਦ ਲੈਣਾ ਚਾਹੀਦਾ ਜੀ ਸਾਰਿਆਂ ਨੂੰ। ਤੇ ਆਪਾਂ ਵੀ ਉਹੀ ਕੋਸ਼ਿਸ਼ ਕੀਤੀ ਹੈ ਵੀ ਸਾਨੂੰ ਅਸੀਂ ਵਧੀਆ ਫਿਲਮ ਬਣਾਈ ਹੈ, ਤੁਹਾਡੇ ਵਾਸਤੇ ਬਣਾਈ ਹੈ। ਬੇਸਿਕਲੀ ਮੇਰਾ ਮਾਈਂਡ 'ਚ ਆਹੀ ਸੀਗਾ ਵੀ ਮੈਂ ਤੁਹਾਡੇ ਵਾਸਤੇ ਬਣਾ ਰਿਹਾ। ਮੈਂ ਤਾਂ ਸੋਚ ਨਹੀਂ ਰਿਹਾ ਸੀਗਾ ਵੀ ਮੈਂ ਆਪ ਦੀ ਕੁਛ।